ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹਾਲੈਂਡ ਸੱਤੀ ਤੀਹ ਤੇ ਕਨੋਪੀ ਲੱਗੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ, ਲਗਭਗ ਪੰਜਾਹ ਪਰਸੈਂਟ ਟਾਇਰ ਪਏ ਨੇ ਚਾਰੇ, ਵੱਧੇ ਹੋਣਗੇ ਪੌਰਾ। ਪਾਵਰ ਸਟੀਅਰਿੰਗ ਦੇ ਵਿੱਚ ਆ। ਇਹ ਵੀਰੇ ਕਿੰਨੇ ਮਾਡਲ ਆ ਜੀ?
ਦੋ ਹਜ਼ਾਰ ਨੌਂ ਮਾਡਲ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਆ ਜੀ। ਬਾਕੀ ਸਾਈਡ ਗੇਅਰ ਦੇ ਵਿੱਚ ਆ ਨਾ ਜੀ?
ਹਾਂਜੀ।
ਤੇ ਵੀਰੇ ਸਟੀਅਰਿੰਗ ਪ੍ਰੈਸ਼ਰ ਆ ਜਾਂ ਆਪਣਾ ਸਿੰਪਲ ਆ?
ਨਹੀਂ, ਸਿੰਪਲ ਹੈ ਜੀ।
ਸਿੰਪਲ ਦੇ ਵਿੱਚ ਆ।
ਹਾਂਜੀ।
ਤੇ ਰੇਟ ਕੀ ਹੈ ਜੀ?
ਦੋ ਲੱਖ ਵੀਹ ਹਜ਼ਾਰ ਜੀ।
ਦੋ ਲੱਖ ਵੀਹ ਹਜ਼ਾਰ ਰੁਪਿਆ ਰੇਟ ਆ। ਕਿੰਨਾ ਮਾਡਲ?
ਪੰਜ ਮਾਡਲ ਹੈ ਜੀ, ਦੋ ਹਜ਼ਾਰ ਪੰਜ ਮਾਡਲ।
ਦੋ ਹਜ਼ਾਰ ਪੰਜ ਮਾਡਲ। ਵੀਰੇ, ਰੰਗ ਰੁੰਗ ਨਾਲ ਦਾ ਸਾਰਾ?
ਹਾਂਜੀ ਹਾਂਜੀ, ਐਵੇਂ ਹੀ ਆਏ ਸਾਡੇ ਕੋਲ, ਜਿਵੇਂ ਖੜਿਆ ਆਈ ਹੈ।
ਤੁਸੀਂ ਰੰਗ ਦੇਖੋ ਟਰੈਕਟਰ ਦਾ ਵੀ ਕਿੰਨਾ ਸੋਹਣਾ ਪਿਆ ਹੈ। ਦੋ ਹਜ਼ਾਰ ਪੰਜ ਮਾਡਲ ਟਰੈਕਟਰ, ਐਨਓਸੀ ਮੌਜੂਦ ਆ। ਦੋ ਹਜ਼ਾਰ ਦਸ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਲਗਭਗ ਸੱਠ ਪਰਸੈਂਟ ਟਾਇਰ ਪਏ ਨੇ ਚਾਰੇ ਟਰੈਕਟਰ ਦੇ। ਪਿਛਲੇ ਥੋੜੇ ਜ਼ਿਆਦਾ ਹੀ ਹੋਣਗੇ, ਪੈਂਹਠ ਸੱਤਰ ਪਰਸੈਂਟ ਹੈਗੇ ਨੇ। ਕਿੰਨੀ ਡਿਮਾਂਡ ਹੈ ਵੀਰੇ? ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵੀਡੀਓ ਵਿੱਚ। ਪਿਆਰੇ ਵੀਰੋ, ਆਪਾਂ ਖੜੇ ਜੇ ਸ਼ਹਿਰ ਰਾਜਪੁਰੇ, ਇੱਧਰ ਬਾਈਆਂ ਦੀ ਡੀਲਰਸ਼ਿਪ ਆ ਸੋਮਾ ਟਰੈਕਟਰ ਐਂਡ ਵਰਕਸ। ਇਹਨਾਂ ਵੀਰਾਂ ਦਾ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਆ। ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਆਈ ਹੋਈ ਹੈ ਤੇ ਤੁਹਾਨੂੰ ਬਹੁਤ ਪਿਆਰ ਦਿੱਤਾ ਵੀਡੀਓ ਨੂੰ, ਤੇ ਬਾਈ ਦਾ ਕੰਮ ਵੀ ਬੜਾ ਵਧੀਆ ਹੈ, ਜਿਹਨੂੰ ਟਰੈਕਟਰ ਰੱਖਦੇ ਨੇ ਤੇ ਰੇਟ ਵੀ ਬਹੁਤ ਵਾਜਿਬ ਆ। ਆਪਣੇ ਨਾਲ ਬਾਈ ਜੀ ਨੇ। ਬਾਈ, ਸਵਾਗਤ ਆ ਆਪਣੇ ਚੈਨਲ ਤੇ ਜੀ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣੀ ਦੁਕਾਨ ਦਾ ਜਿਹੜਾ ਐਡਰੈਸ ਆ, ਉਹ ਦੱਸ ਦਿਓ ਜੀ।
ਸੋਮਾ ਟਰੈਕਟਰ ਹੈ ਜੀ, ਰਾਜਪੁਰਾ ਟਾਊਨ, ਪਟਿਆਲਾ ਰੋਡ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ, ਕਿੰਨੇ ਟਰੈਕਟਰ ਦਿਖਾਉਣੇ ਜੀ ਆਪਾਂ ਨੇ?
ਟਰੈਕਟਰ ਆਪਣੇ ਕੋਲ ਛੇ ਟਰੈਕਟਰ ਖੜੇ ਨੇ ਜੀ।
ਛੇ ਟਰੈਕਟਰ ਖੜੇ ਨੇ ਜੀ।
ਹਾਂਜੀ।
ਤੇ ਅੱਜ ਆਪਾਂ ਸਭ ਤੋਂ ਪਹਿਲਾਂ ਇਧਰੋਂ ਖੜੀ ਸਟਾਰਟ ਸੋਨਾਲੀਕਾ ਤੋਂ ਜੀ।
ਹਾਂਜੀ ਹਾਂਜੀ, ਆ ਜਾਓ।
ਸੋਨਾਲੀਕਾ ਸੱਤ ਸੌ ਪੰਜਾਹ ਜੀ ਇੰਟਰਨੈਸ਼ਨਲ। ਇਹ ਵੀਰੇ ਕਿੰਨੇ ਮਾਡਲ ਆ ਜੀ?
ਦੋ ਹਜ਼ਾਰ ਨੌਂ ਮਾਡਲ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਆ ਜੀ। ਬਾਕੀ ਸਾਈਡ ਗੇਅਰ ਦੇ ਵਿੱਚ ਆ ਨਾ ਜੀ?
ਹਾਂਜੀ।
ਤੇ ਵੀਰੇ, ਸਟੀਅਰਿੰਗ ਪ੍ਰੈਸ਼ਰ ਆ ਜਾਂ ਆਪਣਾ ਸਿੰਪਲ ਆ?
ਨਹੀਂ, ਸਿੰਪਲ ਹੈ ਜੀ।
ਸਿੰਪਲ ਦੇ ਵਿੱਚ ਆ।
ਹਾਂਜੀ।
ਤੇ ਟਾਇਰ ਦੀ ਕੰਡੀਸ਼ਨ ਕਰ ਲਓ ਚੈੱਕ, ਮੁਰਲੇ ਟਾਇਰ ਹੈਗੇ ਨੇ ਜੀ, ਸੱਠ ਪਰਸੈਂਟ ਹੈਗੇ ਨੇ ਹਨਾ ਜੀ?
ਹਾਂਜੀ ਹਾਂਜੀ।
ਤੇ ਪਿਛਲੇ ਹਾਲਾਂਕਿ ਪੈਣ ਵਾਲੇ ਨੇ। ਬਾਕੀ ਨੌ ਮਾਡਲ ਵੀਰੇ, ਨੰਬਰ ਕਿੱਥੋਂ ਦਾ ਜੀ?
ਨੰਬਰ ਐਚ ਆਰ ਹੈ ਜੀ ਦਾ।
ਐਚ ਆਰ ਨੰਬਰ ਆ। ਤੇ ਰੇਟ ਕੀ ਹੈ ਜੀ?
ਦੋ ਲੱਖ ਵੀਹ ਹਜ਼ਾਰ ਜੀ।
ਦੋ ਲੱਖ ਵੀਹ ਹਜ਼ਾਰ ਰੁਪਿਆ ਰੇਟ ਆ। ਬਾਕੀ ਐਚ ਆਰ ਨੰਬਰ ਆ, ਕਾਪੀ ਕਾਗਜ਼ ਸਾਰਾ ਕੁਛ ਹੈਗਾ ਜੀ?
ਹਾਂਜੀ। ਹਾਂਜੀ, ਇਹ ਕਾਗਜ਼ ਪੂਰੇ ਨੇ ਜੀ।
ਠੀਕ ਆ, ਠੀਕ ਆ ਜੀ। ਤੇ ਆਹ ਟਰੈਕਟਰ ਜੀ ਫਿਰ ਤੋਂ ਸੋਨਾਲੀਕਾ ਸੱਤ ਸੌ ਪੰਜਾਹ। ਇਹ ਟਰੈਕਟਰ ਸਿਕੰਦਰ ਸੀਰੀਜ਼ ਦੇ ਵਿੱਚ ਆ ਨਾ ਜੀ?
ਹਾਂਜੀ।
ਇਹ ਕਿੰਨੇ ਮਾਡਲ ਆ ਵੀਰੇ?
ਇਹ ਵੀਹ ਮਾਡਲ ਹੈ ਜੀ, ਦੋ ਹਜ਼ਾਰ ਵੀਹ ਮਾਡਲ।
ਦੋ ਹਜ਼ਾਰ ਵੀਹ ਮਾਡਲ। ਇੱਕ ਮੈਂ ਗੱਲ ਦੱਸ ਦਵਾਂ ਵੀ ਇਹ ਟਰੈਕਟਰ ਨੇ ਰੋਡ ਤੇ ਖੜੇ ਨੇ, ਗੱਡੀ ਦਾ ਗਰਦਾ ਕਾਫੀ ਉੱਡਦਾ ਉੱਡਦਾ ਏ, ਇਸ ਲਈ ਆ ਦੇਖ ਸਕਦੇ ਹੋ ਗਰਦਾ ਪਿਆ ਹੋਇਆ ਏ। ਬਾਕੀ ਟਰੈਕਟਰ ਬਿਲਕੁਲ ਸਾਫ ਸੁਥਰੇ ਨੇ, ਥੋੜੇ ਥੋੜੇ ਜਿਹੇ ਗਰਦੇ ਦੇ ਵਿੱਚ ਖੜਨ ਕਰਕੇ ਰੰਗ ਇੱਕਣਾ ਲੱਗ ਰਿਹਾ ਹੈ। ਵੀਰੇ, ਨੰਬਰ ਕਿੱਥੋਂ ਦਾ ਹੈ?
ਨੰਬਰ ਐਚ ਆਰ ਹੈ ਜੀ ਦਾ ਵੀ।
ਇਹ ਵੀ ਨੰਬਰ ਐਚ ਆਰ ਆਈ।
ਹਾਂਜੀ।
ਤੇ ਦੋ ਹਜ਼ਾਰ ਵੀਹ ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਹੈ ਨਾ ਜੀ?
ਹਾਂਜੀ।
ਆਪਣਾ ਥ੍ਰੀ ਸਪੀਡ ਹੈ ਜਾਂ ਸਿੰਪਲ ਹੈ?
ਨਹੀਂ, ਟੂ ਟੂ ਸਪੀਡ ਹੈ ਜੀ।
ਟੂ ਸਪੀਡ ਦੇ ਵਿੱਚ ਆ, ਸਾਈਡ ਗੇਅਰ ਆ, ਡਬਲ ਐਕਟਿਵ ਵਾਲਾ ਪਾਵਰ ਸਟੀਅਰਿੰਗ ਲੱਗਿਆ ਹੋਇਆ ਹੈ। ਤੇ ਵੀਰੇ, ਐਕਸੈਸਰੀ ਕੀ ਕੀ ਮਿਲੂ ਇਹਦੇ ਨਾਲ ਜੀ?
ਛਤਰੀ ਲੱਗੀ ਹੋਈ, ਬੈਂਪਰ ਲੱਗਿਆ ਵਾ ਜੀ ਉਹਦੇ।
ਛਤਰੀ ਲੱਗੀ ਹੈ, ਬੈਂਪਰ ਲੱਗਿਆ ਹੋਇਆ, ਟੌਪ ਲਿੰਕ ਮਿਲੂ ਜੀ?
ਹਾਂਜੀ।
ਅਸੈਸਰੀ ਸਾਰੀ ਆ ਮਿੱਤਰੋ, ਰਾਵਲ ਹੁੱਕ, ਬੈਂਪਰ, ਛਤਰੀ, ਟੌਪ ਲਿੰਕ ਸਭ ਕੁਝ ਨਾਲ ਆ। ਤੇ ਵੀਰੇ, ਕਿੰਨੀ ਡਿਮਾਂਡ ਆ ਜੀ?
ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਜੀ ਇਹਦੀ।
ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਨਵੇਂ ਵਰਗਾ ਟਰੈਕਟਰ ਪਿਆ, ਤੁਸੀਂ ਦੇਖ ਸਕਦੇ ਹੋ ਤੇ ਬਾਈਆਂ ਕੋਲ ਮੌਜੂਦ ਆ। ਵੀਰੇ, ਇਹਦੀ ਐਨਓਸੀ ਮਿਲ ਜੂਗੀ?
ਹਾਂਜੀ ਹਾਂਜੀ ਮਿਲ ਜੇਗੀ ਜੀ ਐਨਓਸੀ।
ਐਨਓਸੀ ਮਿਲ ਜੂਗੀ, ਇਹਦੇ ਨਾਮ ਪੰਜਾਬ ਦੇ ਵਿੱਚ ਹੋ ਜੂਗਾ ਕੋਈ ਮਰਜ਼ੀ ਕਰਾ ਸਕਦਾ ਬੰਦਾ।
ਹਾਂਜੀ ਹਾਂ, ਹੋ ਜੇਗਾ ਜੀ ਨਾਮ। ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਫਸਟ ਪਾਰਟੀ ਦਾ ਟਰੈਕਟਰ, ਐਨਓਸੀ ਮਿਲ ਜੂਗੀ, ਪੰਜਾਬ ਦੇ ਵਿੱਚ ਨਾਮ ਵੀ ਹੋ ਜੂਗਾ। ਤੇ ਅਗਲਾ ਟਰੈਕਟਰ ਆ ਜੀ ਸਵਰਾਜ ਅੱਠ ਸੌ ਪਚਵੰਜਾ। ਕਿੰਨੇ ਮਾਡਲ ਆ ਟਰੈਕਟਰ?
ਦੋ ਹਜ਼ਾਰ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਆ ਨਾ ਵੀਰੇ?
ਹਾਂਜੀ, ਪਾਵਰ ਸਟੀਅਰਿੰਗ ਹੈ ਜੀ।
ਤੇ ਵੀਰੇ, ਕੰਪਨੀ ਫਿਟਡ ਪਾਵਰ ਸਟੀਅਰਿੰਗ ਆ?
ਹਾਂਜੀ, ਕੰਪਨੀ ਦਾ ਹੈ ਜੀ।
ਕੰਪਨੀ ਫਿਟਡ ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਦਸ ਮਾਡਲ ਟਰੈਕਟਰ ਆ। ਨੰਬਰ ਕਿੱਥੋਂ ਦਾ ਵੀਰੇ?
ਨੰਬਰ ਐਚ ਆਰ ਹੈ ਜੀ ਇਹਦਾ ਵੀ।
ਨੰਬਰ ਜਿਹੜੀ ਐਚ ਆਰ ਆਪਾਂ ਥੋੜੇ ਜ਼ਿਆਦਾ ਰੱਖਦੇ ਹਾਂ ਨਾ ਜੀ?
ਹਾਂਜੀ।
ਐਚ ਆਰ ਨੰਬਰ ਬਾਈ ਉਹਨੂੰ ਐਚ ਆਰ ਨੰਬਰ ਚਲੋ ਸਸਤਾ ਹੀ ਪੈ ਜਾਂਦਾ ਟਰੈਕਟਰ ਪੰਜਾਬ ਦੇ ਕਿਸੇ ਵੀਰੇ ਵੀਰੇ ਲੈਣਾ ਹੋਵੇ।
ਹਾਂਜੀ ਹਾਂ, ਐਨਓਸੀ ਦੀ ਮਿਲ ਜੇਗੀ ਜੀ।
ਦੇਖੋ, ਚੱਲਣਾ ਨੇ ਖੇਤ ਦੇ ਵਿੱਚ ਆ।
ਹਾਂਜੀ।
ਐਨਓਸੀ ਮੌਜੂਦ ਆ, ਦੋ ਹਜ਼ਾਰ ਦਸ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਲਗਭਗ ਸੱਠ ਪਰਸੈਂਟ ਟਾਇਰ ਪਏ ਨੇ ਚਾਰੇ ਟਰੈਕਟਰ ਦੇ, ਪਿਛਲੇ ਥੋੜੇ ਜ਼ਿਆਦਾ ਹੀ ਹੋਣਗੇ, ਪੈਂਹਠ ਸੱਤਰ ਪਰਸੈਂਟ ਹੈਗੇ ਨੇ। ਕਿੰਨੀ ਡਿਮਾਂਡ ਆ ਵੀਰੇ?
ਤਿੰਨ ਤੀਹ ਦੀ ਡਿਮਾਂਡ ਹੈ ਜੀ ਇਹਦੀ।
ਤਿੰਨ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਦਸ ਮਾਡਲ ਆ। ਤੁਸੀਂ ਦੇਖ ਲਓ ਵੀ ਦਸ ਮਾਡਲ ਦੇ ਚਾਰ ਚਾਰ ਲੱਖ ਰੁਪਈਆ ਦੇ ਟਰੈਕਟਰ ਮਿਲਦੇ ਨੇ। ਪਾਵਰ ਸਟੀਅਰਿੰਗ ਦੇ ਵਿੱਚ ਤਿੰਨ ਤੀਹ ਡਿਮਾਂਡ, ਦੋ ਹਜ਼ਾਰ ਦਸ ਮਾਡਲ, ਐਚ ਆਰ ਨੰਬਰ। ਤੇ ਵੀਰੇ, ਐਕਸੈਸਰੀ ਸਾਰੀ ਇਹਦੇ ਨਾਲ ਵੀ ਹੈ, ਟੌਪ ਲਿੰਕ, ਹੁੱਕ, ਰਾਵਲ, ਛਤਰੀ ਵਗੈਰਾ ਵਗੈਰਾ ਹੈਗਾ।
ਹਾਂਜੀ ਹਾਂਜੀ ਹਾਂਜੀ
ਹਾਲੈਂਡ ਸੱਤੀ ਤੀਹ ਅਗਲਾ, ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹਾਲੈਂਡ ਸੱਤੀ ਤੀਹ ਤੇ ਕਨੋਪੀ ਲੱਗੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ, ਲਗਭਗ ਪੰਜਾਹ ਪਰਸੈਂਟ ਟਾਇਰ ਪਏ ਨੇ ਚਾਰੇ, ਵੱਧੇ ਹੋਣਗੇ ਪੌਰਾ। ਪਾਵਰ ਸਟੀਅਰਿੰਗ ਦੇ ਵਿੱਚ ਆ। ਨੰਬਰ ਕਿੱਥੋਂ ਦਾ ਵੀਰੇ?
ਨੰਬਰ ਐਚ ਆਰ ਹੈ ਜੀ ਇਹਦਾ ਵੀ।
ਐਚ ਆਰ ਨੰਬਰ ਤੇ ਡਿਮਾਂਡ ਕਿੰਨੀ ਹੈ ਇਹਦੀ?
ਪੰਜ ਪੱਚੀ ਡਿਮਾਂਡ ਹੈ ਜੀ ਇਹਦੀ।
ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਤੇ ਅਗਲਾ ਵੀ ਮਾੜਾ ਮੋਟਾ ਜਿਵੇਂ ਕੋਈ ਬੰਦਾ ਆਉਂਦਾ ਜੀ ਆਪਣੀ ਵੀਡੀਓ ਦੇਖ ਕੇ, ਮਾਨਤਾਨ ਕਰੇਗਾ ਜੀ?
ਹਾਂਜੀ ਹਾਂ, ਕਰੇਂਗੇ ਜੀ ਮਾਨ ਤਾਂ।
ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਮਾਨਤਾਨ ਪੂਰਾ ਹੋ ਜਾਊਗਾ ਬਾਈ ਦਾ, ਬਾਈਆਂ ਦਾ। ਤੇ ਅਗਲਾ ਇਹ ਸਰਪੰਚ ਮਹਿੰਦਰਾ, ਮਹਿੰਦਰਾ ਦੇ ਸਰਪੰਚ ਦੀ ਕਾਫੀ ਤੁਹਾਨੂੰ ਪਤਾ ਜਿਹੜੀ ਡਿਮਾਂਡ ਰਹਿੰਦੀ ਹੈ। ਪੰਜ ਸੌ ਤਿਹੱਤਰ ਮਹਿੰਦਰਾ ਜੀ, ਕਿੰਨਾ ਮਾਡਲ?
ਪੰਜ ਮਾਡਲ ਹੈ ਜੀ, ਦੋ ਹਜ਼ਾਰ ਪੰਜ ਮਾਡਲ।
ਦੋ ਹਜ਼ਾਰ ਪੰਜ ਮਾਡਲ। ਵੀਰੇ, ਰੰਗ ਰੁੰਗ ਨਾਲ ਦਾ ਸਾਰਾ?
ਹਾਂਜੀ ਹਾਂਜੀ, ਐਵੇਂ ਹੀ ਆਏ ਸਾਡੇ ਕੋਲ ਜਿਵੇਂ ਖੜਿਆ ਆਈ ਹੈ।
ਤੁਸੀਂ ਰੰਗ ਦੇਖੋ ਟਰੈਕਟਰ ਦਾ ਵੀ ਕਿੰਨਾ ਸੋਹਣਾ ਪਿਆ ਹੈ। ਦੋ ਹਜ਼ਾਰ ਪੰਜ ਮਾਡਲ ਟਰੈਕਟਰ, ਔਰ ਵੀਰੇ ਹਾਲਤ ਦੋ ਹਜ਼ਾਰ ਦਸ ਬਾਰਾਂ ਮਾਡਲ ਵਾਲੀ ਹੈ।
ਹਾਂਜੀ ਹਾਂਜੀ, ਟਰੈਕਟਰ ਸਾਫ਼ ਹੈ ਜੀ।
ਇੰਨਾ ਸਾਫ ਟਰੈਕਟਰ ਪਿਆ ਏ। ਟਾਇਰ ਹੈਗੇ ਨੇ ਸੱਤਰ ਪਰਸੈਂਟ ਟਾਇਰ ਪਏ ਨੇ ਚਾਰੇ।
ਘੋੜਾ ਬੰਪਰ ਲੱਗਿਆ ਹੋਇਆ ਹੈ, ਛਾਤਰੀ ਲੱਗੀ ਹੋਈ ਹੈ ਤੇ ਆਪਣਾ ਡਰਾਵਲ ਹੁੱਕ ਤੇ ਆਪਣਾ ਡੰਡਾ ਨਾਲ ਆ ਟਰੈਕਟਰ ਦੇ। ਵੀਰੇ, ਡਿਮਾਂਡ ਕਿੰਨੀ ਹੈ?
ਡਿਮਾਂਡ ਹੈਗੀ ਜੀ ਦੋ ਸੱਠ ਦੀ ਜੀ।
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਤੇ ਹੈਗਾ ਵੀ ਟਰੈਕਟਰ, ਕਿਉਂਕਿ ਟਰੈਕਟਰ ਬ- ਬਾਕੀ ਸਾਫ ਸੁਥਰਾ ਟਰੈਕਟਰ ਪਿਆ ਤੇ ਘੈਂਟ ਆ ਪੂਰਾ। ਆਜੋ ਜੀ, ਅਗਲਾ ਆ ਗਿਆ ਇੱਕ ਵਾਰ ਫਿਰ ਤੋਂ ਸਵਰਾਜ ਅੱਠ ਸੌ ਪਚਵੰਜਾ। ਇਹ ਕਿੰਨਾ ਮਾਡਲ ਆ ਵੀਰੇ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਆ, ਇਹ ਸਿੰਪਲ ਦੇ ਵਿੱਚ ਹੈ ਨਾ ਜੀ?
ਹਾਂਜੀ।
ਤੇ ਟਾਇਰ ਕਿੰਨੇ, ਚੌਦਾਂ ਨਾਲ ਅਠਾਈ ਵਾਲੇ ਜੀ?
ਹਾਂਜੀ, ਚੌਦਾਂ ਦੇ ਟਾਇਰ ਹੈ ਜੀ।
ਚੌਦਾਂ ਦੇ ਟਾਇਰ ਨੇ, ਹਾਲਾਂਕਿ ਟਾਇਰ ਚਲੋ ਪਿਛਲੇ ਡਾਊਨ ਨੇ, ਮੁਰਦੇ ਹੈਗੇ ਨੇ ਚਾਲੀ ਪਰਸੈਂਟ। ਤੇ ਸਾਤਰੀ ਨਵੀਂ ਲੱਗੀ, ਕੱਪੜਾ ਕੁਪੜਾ ਨਾ ਵੀਰੇ, ਬੈਂਪਰ ਵਧੀਆ ਲੱਗਿਆ ਹੋਇਆ ਏ।
ਹਾਂਜੀ।
ਤੇ ਪਿੱਛੇ ਵੀ ਡਰਾਈਵਰ ਹੁੱਕ ਵੀਰੇ, ਡੰਡਾ ਡੁੰਡਾ ਹੈਗਾ ਸਾਰਾ ਕੁਛ?
ਨਹੀਂ, ਡੰਡਾ ਨਹੀਂ ਹੈ ਜੀ, ਹੁੱਕ ਡਰਾਈਵ ਪੈ ਰਹੀ ਹੈ ਜੀ।
ਹੁੱਕ ਡਰਾਈਵਰ ਹੈਗੀ ਹੈ ਜੀ।
ਹਾਂਜੀ।
ਤੇ ਵੀਰੇ, ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਤਿੰਨ ਤੀਹ ਦੀ ਡਿਮਾਂਡ ਹੈ ਜੀ ਇਹਦੀ।
ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਬਾਰਾਂ ਮਾਡਲ ਜੀ।
ਹਾਂਜੀ।
ਬਾਰਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਰਿਹਾ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਵੀਰੇ ਤੇਲ ਬ੍ਰੇਕ ਆ?
ਹਾਂਜੀ, ਤੇਲ ਬ੍ਰੇਕ ਹੈ ਜੀ।
ਤੇਲ ਬ੍ਰੇਕ ਆ।
Reverse PTO.
Reverse PTO ਆ।
ਹਾਂਜੀ, ਡਬਲ ਕਲੱਚ ਹੈ ਜੀ।
ਠੀਕ, ਡਬਲ ਕਲੱਚ ਦੇ ਵਿੱਚ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰੋ, ਇਹ ਸੀ tractor Soma tractor and workshop Rajpura ਵਾਲੇ ਵੀਰਾਂ ਦੇ ਟਰੈਕਟਰ ਨੇ। ਵੀਰੇ, ਸਭ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਡੀ ਲੋਕੇਸ਼ਨ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ। ਅਠਾਨਵੇਂ ਅੱਠ ਸੌ ਅੱਸੀ ਤੇਈ ਦੋ ਸੌ ਚਾਰ।
ਅਠਾਨਵੇਂ ਅੱਠ ਸੌ ਅੱਸੀ ਤੇਈ ਦੋ ਸੌ ਚਾਰ।
ਹਾਂਜੀ।
ਤੇ ਲੋਕੇਸ਼ਨ ਆਪਣੀ ਹੈਗੀ ਜੀ?
Rajpura town, Patiala road.
Rajpura town, Patiala road, ਅਨਾਜ ਮੰਡੀ ਦੇ ਨਾਲ।
ਨੇੜੇ ਚੂਨਾ ਭੱਠੀ। ਹਾਂਜੀ, ਨੇੜੇ ਚੂਨਾ ਭੱਠੀ ਹੈ ਜੀ।
ਠੀਕ ਹੈ ਜੀ। ਤੇ ਵੀਰੇ, ਬਹੁਤ ਬਹੁਤ ਧੰਨਵਾਦ, ਤੁਹਾਨੇ ਆਪ ਨੂੰ ਕੀਮਤੀ ਸਮਾਂ ਦਿੱਤਾ।
ਧੰਨਵਾਦ।
ਅੱਜ ਵੀਰੇ ਅਸੀਂ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰ ਦੀ ਜਾਣਕਾਰੀ ਦਿੱਤੀ, ਤੇ ਬਾਈ ਵੀਰੇ ਦੇ ਟਰੈਕਟਰ ਖੜੇ ਨੇ ਬਾਈਆਂ ਕੋਲ, ਫਟਾਫਟ ਆ ਕੇ ਲੈ ਜਾਓ, ਕਿਉਂਕਿ ਬਾਈਆਂ ਕੋਲ ਥੋੜੇ ਟਾਈਮ ਸਟਾਕ ਰਹਿੰਦਾ, ਇਹ ਤੋਂ ਬਾਅਦ ਨਵਾਂ ਸਟਾਕ ਆ ਜਾਂਦਾ ਏ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਪੇਜ ਤੇ ਦੇਖਦੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ ਏ। ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ, ਇਹਨਾਂ ਦੇ ਵੀ ਰੀਲਾਂ ਆਉਣਗੀਆਂ। ਤੇ ਇੱਕ ਬੈਲ ਆਈਕਨ ਦਬਾ ਕੇ ਆਲ ਦੇ ਤੇ ਪ੍ਰੈਸ ਕਰ ਲਿਆ ਕਰੋ, ਕਿਉਂਕਿ ਨੋਟੀਫਿਕੇਸ਼ਨ ਤੇ ਵਿਊ ਬਹੁਤ ਘੱਟ ਆ ਰਹੇ ਨੇ। ਵੀਰ ਸਬਸਕ੍ਰਾਈਬ ਤਾਂ ਕਰ ਲੈਂਦੇ ਨੇ ਪਰ ਨੋਟੀਫਿਕੇਸ਼ਨ ਨਹੀਂ ਦਬਾਉਂਦੇ ਹੈਗੇ। ਇਸ ਲਈ ਜਿਹੜੇ ਮੇਰੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਏ, ਇੱਕ ਵਾਰ ਆਪਣਾ ਚੈਨਲ ਖੋਲ ਕੇ ਬੈਲ ਨੂੰ ਆਲ ਤੇ ਪ੍ਰੈਸ ਕਰ ਲਓ। ਜੇ ਨਵੇਂ ਨੇ ਤਾਂ ਉਹ ਆਪਣਾ ਯਾਦ ਨਾਲ ਹੁਣੇ ਕਰ ਲੈਣ। ਬਾਕੀ ਧੰਨਵਾਦ ਜੀ।